ਅਸੀਂ ਲੱਲਾ ਰੋਕ ਖੇਡਦੇ ਰਹੇ ਹਾਂ, ਉਹ ਬਾਂਦਰ ਕਿੱਲਾ ਖੇਡਦੇ ਰਹੇ ਆ।
ਕੀ ਮਿਲਣਗੇ? ਅੱਛਾ।
ਉਹਨਾਂ ਖੇਡਾਂ ਦਾ ਇਹਨਾਂ ਨੂੰ ਪਤਾ ਹੀ ਨਹੀਂ।
ਅੱਛਾ ਅੱਛਾ।
ਹੂੰ, ਹਾਂਜੀ।
ਹਾਂ, ਉਹ ਖੇਡਾਂ ਤਾਂ ਰਹੀਆਂ ਹੀ ਨਹੀਂ ਬਾਈ ਜੀ ਹੁਣ।
ਨਹੀਂ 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 ਰਹੀਆਂ ਜੀ।
ਹਾਂ।
ਹੁਣ ਕ੍ਰਿਕਟ ਹੋ ਗਈ ਫੇਮਸ, ਸਾਰੀ ਕ੍ਰਿਕਟ ਦੀ ਹੈ, ਜਿੰਨੇ ਵੀ ਬੱਚੇ ਕ੍ਰਿਕਟ ਨੂੰ ਪੈ ਰਹੇ ਆ।
ਹੂੰ। ਉਹ ਖੇਡਾਂ ਜਿਹੜੀਆਂ ਤੁਸੀਂ ਆਖਣ, ਉਹ ਤਾਂ ਅਸੀਂ ਵੀ ਖੇਡਦੇ ਰਹੇ ਹਾਂ, ਪਰ ਹੁਣ ਅੱਜ ਕੱਲ੍ਹ ਨਹੀਂ ਖੇਡਦਾ ਆ।
ਹਾਂ, ਨਹੀਂ, ਤੁਸੀਂ ਕਿਸੇ ਨੂੰ ਪੁੱਛ ਲਓ, ਆਪਾਂ ਜਿਵੇਂ ਉਹ ਬਾਂਦਰ ਕਿੱਲਾ ਖੇਡਦੇ ਆ ਤੇ ਲੱਲਾ ਰੋਕ, ਕਿਸੇ ਨੂੰ ਪਤਾ ਹੀ ਨਹੀਂ ਇਹ ਗੱਲ ਦਾ।
5-7 ਸਾਲਾਂ 'ਚ ਹੀ ਫਰਕ ਪੈ ਗਿਆ ਬਾਹਲਾ। ਹਾਂ, ਬਾਂਦਰ ਕਿੱਲਾ। ਹਾਂ, ਉਹ ਤਾਂ ਖੇਡਦੇ ਹੀ ਨਹੀਂ।
ਨਹੀਂ ਪਤਾ ਜੀ। ਹਾਂਜੀ।
ਮੌਜੂਦਾ ਸਰਪੰਚ ਹੋ ਤੁਸੀਂ?
ਹਾਂਜੀ ਹਾਂਜੀ।
ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਜੀ?
ਅੰਗਰੇਜ਼ ਸਿੰਘ ਜੀ।
ਅੱਛਾ ਜੀ, ਤੇ ਬਾਈ ਜੀ ਤੁਸੀਂ ਕਹਿ ਰਹੇ ਸੀ ਜਿਵੇਂ ਪੁਰਾਣੀ ਪੀੜ੍ਹੀ ਤੇ ਨਵੀਂ ਪੀੜ੍ਹੀ 'ਚ ਕੀ ਫਰਕ ਲੱਗਦਾ ਤੁਹਾਨੂੰ ਜੀ?
ਬਹੁਤ ਫਰਕ ਆ ਜੀ। ਜਿਹੜੀ ਨਵੀਂ ਪੀੜ੍ਹੀ ਆ, ਉਹ ਤਾਂ ਸਾਰੇ ਆਪਦੇ ਭੱਜੋ ਭੱਜ ਤੁਰੇ ਫਿਰਦੇ ਆ ਜੀ, ਤੇ ਉਹਨਾਂ ਨੂੰ ਹਜੇ ਬੱਚਿਆਂ ਨੂੰ ਐ ਨਹੀਂ ਪਤਾ ਲੱਗਦਾ ਵੀ ਸਾਡਾ ਚਾਚਾ ਤਾਇਆ ਕੌਣ ਹੈ।
ਅੱਛਾ ਜੀ। ਹਾਂ। ਅੱਛਾ, ਨਵੀਂ ਪੀੜ੍ਹੀ ਨੂੰ।
ਹਾਂ, ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਵੀ ਉਹ ਸਤਿਕਾਰਯੋਗ ਆ, ਇਹ ਨਹੀਂ ਵੀ ਨਹੀਂ ਕਰਦੇ, ਪਰ ਉਹਨਾਂ ਨੂੰ ਅਸਲ ਜਿਵੇਂ ਚਾਚਾ ਤਾਇਆ ਬੋਲਣਾ, ਉਹਨਾਂ ਨੂੰ ਇਹਨਾਂ ਬਾਰੇ ਨਹੀਂ ਪਤਾ, Punjabi ਬੋਲੀ ਦਾ ਨਹੀਂ ਪਤਾ।
ਹਾਂ। ਹਾਂ, Punjabi ਬੋਲੀ ਦਾ ਨਹੀਂ ਪਤਾ।
ਹਾਂ, Punjabi ਬੋਲੀ ਦਾ।
ਜਦੋਂ ਅੰਦਰ ਅੰਦਰ ਵੜੇ ਰਹਿਣਾ ਬਾਈ ਜੀ ਸਾਰਾ ਦਿਨ, ਫੋਨ ਅੰਦਰ ਕੋਲੇ ਰੱਖੀ ਰੱਖਣਾ, ਜਿਵੇਂ ਹੁਣ ਇੱਥੇ ਬਜ਼ੁਰਗ ਸਾਰੇ ਬਿਠਾਏ ਤਾਂ ਬਹਿੰਦੇ ਨਹੀਂ ਹੋਣੇ ਮੈਨੂੰ ਲੱਗਦਾ।
ਹਾਂ, ਬਿਲਕੁਲ। ਹਾਂ, ਨਹੀਂ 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 ਬਹਿੰਦੇ, ਐ ਨਹੀਂ ਬਹਿੰਦੇ। ਜੇ ਬਹਿੰਦੇ ਆ ਤਾਂ ਆਪ ਦੀ ਸਿਆਣੇ ਬੱਚੇ ਬੰਦਿਆਂ 'ਚ ਨਹੀਂ ਆ ਕੇ ਬਹਿੰਦੇ।
ਨਹੀਂ ਬਹਿੰਦੇ ਗੇ, ਹਾਂ।
ਹਾਂ, ਉਹਨਾਂ ਦਾ ਆਪ ਦੀ ਟੋਲੀ 'ਚ ਬਹਿਣਾ ਉਹਨਾਂ ਨੇ ਜੀ।
ਤੁਹਾਡੀ ਕਿੰਨੀ ਉਮਰ ਹੈ ਬਾਈ ਜੀ ਹੁਣ?
ਮੇਰੀ 52 ਸਾਲ ਆ ਜੀ।
ਤੇ ਤੁਹਾਨੂੰ ਕੀ ਫਰਕ ਲੱਗਦਾ ਬਾਈ ਜੀ ਪੁਰਾਣੇ ਟਾਈਮ?
ਮੈਂ ਤਾਂ ਜੀ 52 ਸਾਲਾਂ ਦੇ ਵਿੱਚ ਬਹੁਤ ਫਰਕ ਵੇਖ ਲਿਆ।
ਠੀਕ ਹੈ ਜੀ।
ਮੈਨੂੰ ਤਾਂ 52 ਸਾਲਾਂ 'ਚ ਹੀ ਬਹੁਤ ਲੱਗਦਾ ਫਰਕ ਹੈ।
ਹਾਂ।
ਇਹ ਸਾਡੇ ਭਰਾ ਜੀ ਹੈ ਤੇ ਇਹਨਾਂ ਦੇ ਨਾਲ ਅਸੀਂ ਰਹੇ ਹਾਂ, ਤੇ ਅਸੀਂ ਤਾਂ ਹਜੇ ਵੀ ਇਹ ਭਲਾ ਗਰੀਬੀ ਜਾਤੀ ਨਾਲ ਅਸੀਂ ਇਹਨਾਂ ਦਾ ਸਤਿਕਾਰ ਪੂਰਾ ਕਰਦੇ ਹਾਂ, ਵੀ ਇਹਨਾਂ ਨੂੰ ਤਾਇਆ, ਚਾਚਾ, ਬਾਈ ਜੀ ਕਹਿ ਕੇ ਬੁਲਾਉਣੇ ਆ, ਤੇ ਉਹਨਾਂ ਨੂੰ ਤਾਂ ਇਹ ਨਹੀਂ ਪਤਾ ਵੀ ਇਹਨਾਂ ਨੂੰ ਨਹੀਂ ਨਹੀਂ ਪਤਾ।
ਹਾਂਜੀ ਹਾਂਜੀ। ਅੱਛਾ ਜੀ। ਅੱਛਾ ਜੀ। ਹਾਂ, ਉਹ ਅੱਜ ਕੱਲ੍ਹ ਦੇ ਨਹੀਂ ਕਰਦੇ, ਉਹ ਤਾਂ ਕੋਲ ਦੀ ਟੱਪ ਜਾਂਦੇ ਮੈਨੂੰ ਲੱਗਦਾ, ਬੁਲਾਉਂਦੇ ਹੀ ਨਹੀਂ ਹੋਣੇ।
ਹਾਂ, ਨਾ, ਕੋਲ ਦੇ ਲੰਘ ਜਾਂਦੇ, ਪਰ ਨਹੀਂ, ਵਿੱਚ ਬੱਚੇ ਹੈਗੇ ਵੀ ਜਿਹੜੇ ਬੁਲਾਉਂਦੇ ਆ, ਸਿਆਣੇ ਬੱਚੇ ਹੈਗੇ ਆ।
ਹਾਂ। ਹੈ, ਹਾਂ। ਹੂੰ।
ਸਾਰੇ ਬੱਚੇ ਇੱਕੋ ਜਿਹੇ ਨਹੀਂ, ਇੱਕੋ ਜਿਹੇ ਨਹੀਂ।
ਇੱਕੋ ਜਿਹੇ ਨਹੀਂ ਹੁੰਦੇ, ਪਰ ਜ਼ਿਆਦਾਤਰ ਸੰਖਿਆ ਉਹਨਾਂ ਦੀ ਹੈ, ਜਿਵੇਂ ਜਿਵੇਂ ਟਾਈਮ ਬੀਤਦਾ ਜਾਂਦਾ ਮੈਨੂੰ ਲੱਗਦਾ।
ਹਾਂ, ਟਾਈਮ, ਬਿਲਕੁਲ ਬਿਲਕੁਲ ਬਿਲਕੁਲ।
ਹਾਂ।
ਹਾਂ, ਉਹਨਾਂ ਨੂੰ Punjabi 'ਚ ਨਹੀਂ ਨਾ, ਫਿਰ ਉਹ ਆਪਦੀ ਇੰਗਲਿਸ਼ 'ਚ ਹੀ ਤੁਰੇ ਫਿਰਦੇ ਆ।
ਸਹੀ ਗੱਲ ਹੈ ਜੀ। ਉਹ ਮੋਬਾਈਲਾਂ 'ਚ ਬਹੁਤ ਘੱਟ ਪਤਾ, ਹਾਂ, ਕਿਉਂਕਿ ਪਹਿਲਾਂ ਤਾਂ ਪੁਰਾਣੇ ਖੇਡਾਂ ਜਿਵੇਂ ਕ੍ਰਿਕਟ ਹੋ ਗਈ, ਬਾਹਰ ਖੇਡਣ ਜਾਂਦੇ ਸੀ, ਹੁਣ ਤਾਂ ਫੋਨਾਂ ਤੇ ਖੇਡੀ ਜਾਂਦੇ ਆ।
Punjabi ਵਿਰਸੇ ਦਾ ਬਹੁਤ ਘੱਟ ਪਤਾ ਹੈ। ਹੂੰ। ਹਾਂ, ਨਹੀਂ ਨਹੀਂ, ਫੋਨ ਤੇ ਵੀ ਖੇਡੀ ਜਾਂਦੇ ਆ। ਹੁਣ ਕ੍ਰਿਕਟ ਖੇਡਦੇ ਆ, ਜਿਵੇਂ ਹੁਣ ਕਬੱਡੀ ਹੋ ਗਈ, ਅੱਗੇ ਆਪਾਂ ਗੁੱਲੀ ਡੰਡਾ ਖੇਡਦੇ, ਇਹ ਲੱਲਾ ਰੋ ਖੇਡਦੇ, ਇਹਨਾਂ ਖੇਡਾਂ ਦਾ ਤਾਂ ਉਹਨਾਂ ਨੂੰ ਪਤਾ ਹੀ ਨਹੀਂ ਹੈ।
ਹੂੰ। ਸਹੀ ਗੱਲ ਹੈ। ਹਾਂ, ਪਤਾ ਹੀ ਨਹੀਂ ਹੈ। ਉਹ ਜਿੰਨਾ ਚਿਰ ਬਾਹਰ ਨਹੀਂ ਜਾਣਗੇ ਫਿਰ ਇੱਕ ਦੂਜੇ ਨਾਲ।